ਜਦੋਂ ਕਿ ਐਸ ਜ਼ਮੀਨ ਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਆ, ਇਹ ਸਾਰਾ ਉਜਾੜਾ ਭੱਤਾ ਪਾ ਕੇ, ਸਾਰਾ ਕੁਝ ਪਾ ਕੇ 28 ਲੱਖ ਦੇ ਹਿਸਾਬ ਨਾਲ ਦੇ ਰਹੇ ਆ। ਅੱਜ ਇਹਨਾਂ ਦਾ ਜੋ ਪ੍ਰਸ਼ਾਸਨ ਨੇ ਜੋ ਕੀਤਾ ਪਿਛਲੇ 15 ਤਰੀਕ ਨੂੰ, ਇਹ ਪ੍ਰਸ਼ਾਸਨ ਨੇ ਕੀਤਾ, ਮੀਟਿੰਗਾਂ ਚੱਲਦੇ ਰਹੀਆਂ, ਕਿਸੇ ਪਾਸੇ ਕੋਈ ਗੱਲ ਨਹੀਂ ਲੱਗੀ। ਤੇ 15 ਤਰੀਕ ਨੂੰ ਇਹਨਾਂ ਨੇ ਬਗੈਰ ਕਿਸੇ ਦੱਸੇ ਨੂੰ, ਬਗੈਰ ਕਿਸੇ ਪੁੱਛੇ ਨੂੰ, ਕੋਈ ਇਤਲਾਹ ਦਿੱਤੀ ਨੂੰ, ਪੂਰਾ ਜਿਹੜਾ ਵਾ ਸੂਬੇ ਲੈਵਲ ਤੇ ਸਾਡੇ ਪੰਜਾਬ ਦੇ ਵਿੱਚ ਇਹਨਾਂ ਨੇ ਤੜਕੇ ਰਾਤ ਛਾਪੇਮਾਰੀ ਕਰਕੇ, ਤੜਕੇ ਇਹਨਾਂ ਨੇ ਸਾਡੇ ਆਗੂ ਇੱਥੋਂ ਚੁੱਕ ਕੇ, ਜਲੰਧਰ ਜ਼ਿਲ੍ਹੇ ਦੇ ਜਿਹੜੇ ਆਗੂ ਸਾਡੇ ਚੁੱਕ ਕੇ ਤੇ ਸੂਬੇ ਦੇ ਆਗੂ, ਆਪਣੇ ਜਿਹੜੇ ਸੂਬਾ ਪ੍ਰਧਾਨ ਆ ਸੁਖਵਿੰਦਰ ਸਿੰਘ ਸਭਰਾ, ਉਹਨੂੰ ਉਹਦੇ ਘਰੋਂ ਜਾ ਕੇ ਘੇਰਿਆ, ਮੈਨੂੰ ਜਸਵੀਰ ਸਿੰਘ ਪਿੱਦੀ ਨੂੰ ਘਰ ਜਾ ਕੇ ਘੇਰਿਆ, ਸਾਡੇ ਜਿਹੜੇ ਸੀਨੀਅਰ ਆਗੂ ਆ ਸੁਖਵਿੰਦਰ ਸਿੰਘ ਚੌਟਾਲਾ, ਉਹਨੂੰ ਘਰ ਜਾ ਕੇ ਘੇਰਿਆ। ਤੇ ਇਸ ਤਰੀਕੇ ਨਾਲ ਫਿਰ ਤੜਕੇ 5 ਵਜੇ, 6 ਵਜੇ ਆਣ ਕੇ ਇਹਨਾਂ ਨੇ ਸਾਰਾ ਜਿਹੜਾ ਆਣ ਕੇ ਵੱਡਾ ਪ੍ਰਸ਼ਾਸਨ ਫੋਰਸ ਲੈ ਕੇ ਆਹ ਜਿਹੜੀ ਜ਼ਮੀਨ ਸੀਗੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕਿਤੇ ਤਾਰਾਂ ਲਾਈਆਂ, ਪੋਰੇ ਲਾਏ ਆ। ਇਹਨਾਂ ਦੀ ਖੜ੍ਹੀ ਹੋਈ ਫਸਲ ਜਿਹੜੀ ਮੱਕੀ ਦੀ, ਉਹ ਵੀ ਇਹਨਾਂ ਨੇ ਵਾਹਤੀ। ਜਿਹੜਾ ਝੋਨਾ ਲੱਗਾ ਸੀ ਥੋੜ੍ਹਾ ਬਹੁਤਾ, ਉਹ ਵੀ ਇਹਨਾਂ ਨੇ ਵਾਹਤਾ। ਜਿਹੜੇ ਪੱਠੇ ਬੀਜੇ ਸੀ, ਉਹ ਵੀ ਉਹਨਾਂ ਨੇ ਵਾਹਤਾ। ਫਿਰ ਅਸੀਂ ਮਤਲਬ ਇਹਦੇ ਉੱਤੇ ਜੋ ਅੱਜ ਜਿਹੜੀ ਆ 20 ਤਰੀਕ ਨੂੰ ਐਤਵਾਰ ਇੱਕ ਮੀਟਿੰਗ ਸੱਦੀ ਸੀ ਕਾਨਫਰੰਸ ਤੌਰ ਤੇ, ਇੱਥੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਵਾ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ, ਜੋ ਕੁਛ ਸਰਕਾਰ ਦੀਆਂ ਨੀਤੀਆਂ ਬਣ ਰਹੀਆਂ ਵਾ, ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੋਈ ਜਾਂ ਕੁਛ ਵੀ ਆ, ਉਹਦੇ ਵਾਸਤੇ ਅੱਜ ਅਸੀਂ ਮਤਲਬ ਇਸ ਨੂੰ ਆਪਣੇ ਇੱਕ ਫੈਸਲਾ ਕੀਤਾ ਕਿ ਅੱਜ ਜੋ ਕੁਛ ਇਹਨਾਂ ਨੇ ਕੀਤਾ ਇੱਥੇ ਆ, ਕੱਲ੍ਹ ਨੂੰ ਸਾਡੇ ਦੂਜੇ ਪਾਸੇ ਵੀ ਹੋਰ ਵੀ ਸਾਰੇ ਜਗ੍ਹਾ ਤੇ ਸਾਰਾ ਕੁਛ ਕਰਨਗੇ। ਇਹ ਕਰਕੇ ਅਸੀਂ ਆਖਿਆ ਵੀ ਜਿਹੜੀ ਆਹ ਮੰਡੀ ਆ ਬਣਾਉਣ ਦੇ ਐਕਵਾਇਰ ਕੀਤੀ ਆ, ਇਹ ਜਿਹੜੀ ਪਹਿਲਾਂ ਕੀਤੀ ਹੋਈ 116 ਏਕੜ ਜ਼ਮੀਨ ਆ, ਉਹਦੇ ਵਿੱਚ ਮੰਡੀ ਬਣਾਈ ਜਾਵੇ। ਇਹ ਕਿਸਾਨਾਂ ਦੀ ਜਿਹੜੀ ਆ ਖੇਤੀ ਦੇ ਉੱਤੇ ਸਾਰਾ ਨਿਰਭਰ ਆ। ਅੱਗੇ ਜ਼ਮੀਨ ਐਕਵਾਇਰ ਹੋ ਗਈ ਆ ਤੇ ਹੁਣ ਥੋੜ੍ਹੀਆਂ ਥੋੜ੍ਹੀਆਂ ਇਹਨਾਂ ਦੇ ਜ਼ਮੀਨਾਂ ਇਹਨਾਂ ਦੇ ਕੋਲ। ਬਿਲਕੁਲ ਜਿਹੜੀ ਆ ਜ਼ਮੀਨ ਨਾ ਐਕਵਾਇਰ ਕੀਤੀ ਜਾਵੇ। ਉਸ ਦੇ ਵਾਸਤੇ ਅਸੀਂ ਕਿਹਾ ਵੀ ਜੇ ਐਕਵਾਇਰ ਕਰਨੀ ਆ, ਜੇ ਸਰਕਾਰ ਦਾ ਨਹੀਂ ਸਰਦਾ, ਤੇ ਫਿਰ ਜੋ ਮਾਰਕੀਟ ਦਾ ਰੇਟ ਹੈ 1 ਕਰੋੜ ਤੋਂ ਉੱਪਰ ਆ ਅੱਜ, ਉਸ ਦਾ ਮੁਆਵਜ਼ਾ ਦੇ ਕੇ ਫਿਰ ਇਹਨਾਂ ਨੂੰ ਕੋਈ ਗੱਲ ਕਰ ਸਕਦੇ, ਪਰ ਪਹਿਲਾਂ ਗੱਲਬਾਤ ਹੋਵੇ। ਕੋਈ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ, ਕਿਸੇ ਦੇ ਹੱਥ ਤੇ ਇੱਕ ਨਿੱਕਾ ਪੈਸਾ ਨਹੀਂ ਧਰਿਆ। ਜੋਰਾ ਜੱਬੀ ਜ਼ਬਰ ਕਰਕੇ ਜਿਹੜਾ ਵਾ ਇਹਨਾਂ ਦੀ ਕਿਸਾਨ ਜਿਹੜੀ ਐਕਵਾਇਰ ਜਿਹੜੀ ਕੀਤੀ ਜਾ ਰਹੀ ਆ। ਤੇ ਅੱਜ ਅਸੀਂ ਫੈਸਲਾ ਕਰਕੇ ਜਿਹੜਾ ਸਰਕਾਰ ਨੇ ਬਗੈਰ ਦੱਸੇ ਤੋਂ ਜਿਹੜਾ ਕਬਜ਼ਾ ਕੀਤਾ, ਉਸ ਕਬਜ਼ੇ ਨੂੰ ਤੋੜ ਕੇ ਅੱਜ ਜਥੇਬੰਦੀ ਆ ਦੁਬਾਰਾ ਜਿਹੜਾ ਕਬਜ਼ਾ ਕਰਨਾ ਸ਼ੁਰੂ ਕੀਤਾ। ਵੇਖ ਲਓ, ਟਰੈਕਟਰ ਵਗ ਰਹੇ ਆ, ਉਹ ਖਲੋਤੇ ਟਰੈਕਟਰ ਵਗ ਰਹੇ ਆ, ਉਹ ਟਰੈਕਟਰ ਵਗ ਰਿਹਾ ਵਾ ਸਾਰਾ, ਤੇ ਉਹ ਅੱਗੇ ਵੀ ਟਰੈਕਟਰ ਜਿਹੜੇ ਉਹ ਵਗਣ ਡਏ ਆ। ਤੇ ਅਸੀਂ ਇੱਥੇ ਸਾਰਾ ਆਪਣਾ ਵੱਡਾ ਧਰਨਾ ਲਾ ਕੇ ਅਸੀਂ ਇੱਥੇ ਬੈਠੇ ਆ। ਉਹ ਕਿ ਸਰਕਾਰ ਨੇ ਸੋਚਣਾ ਹੁਣ ਕਿ ਅਸੀਂ ਕੀ ਕਰਨਾ। ਉਹਨਾਂ ਨੇ ਆਉਣਾ, ਸਾਨੂੰ ਪਤਾ ਸਰਕਾਰ ਆਉਂਦੀ ਵੀ ਵੱਡਾ ਗੁੱਸੇ ਨਾਲ ਫੋਰਸ ਲੈ ਕੇ ਦਾੜਾ ਮਾੜਾ ਮਾਰਦੀ ਹੁੰਦੀ ਆ, ਡਾਂਗ ਸੋਟਾ ਵੀ ਖੜਕਾਉਂਦੀ ਹੁੰਦੀ ਆ, ਖਿੱਚ ਧੂਹ ਵੀ ਕਰਦੀ ਹੁੰਦੀ ਆ, ਜੇਲ੍ਹਾਂ ਨੂੰ ਵੀ ਖੜਦੀ ਹੁੰਦੀ ਆ। ਕੋਈ ਇਸ ਚੀਜ਼ ਦੀ ਪਰਵਾਹ ਨਹੀਂ ਸਾਨੂੰ। ਜੋ ਕਰਨਾ ਇਹਨਾਂ ਨੇ, ਸਰਕਾਰ ਨੇ ਜਾਂ ਪ੍ਰਸ਼ਾਸਨ ਨੇ।